ਅੱਜ ਨਾ ਦੁਵਿਧਾ ਕ੍ਰੀਏਟ ਹੋ ਗਈ ਏ john Deere ਦੇ ਕੁਛ ਕੁ ਚੀਜ਼ਾਂ ਬਾਰੇ। ਉਹ ਡਾਊਟ ਤੁਸੀਂ ਵੀ ਕਲੀਅਰ ਕਰਿਆ ਜੇ। ਮੈਨੂੰ ਜਿੰਨੇ ਕੁ ਦੁਵਿਧਾ ਕ੍ਰੀਏਟ ਹੋਈ ਹੈ, ਕਿਸੇ ਵੀਰ ਨਾਲ ਗੱਲ ਹੋਈ, ਉਹ ਵੀ ਆਪਣਾ ਹੀ ਸੱਜਣ ਏ, ਵੀਰ ਭਰਾ ਏ, ਜਿਉਂਦਾ ਰਵੇ, ਜਿਹਨੇ ਇਹ ਵਾਲੀ ਜਾਣਕਾਰੀ ਦਿੱਤੀ। ਉਹਨੇ ਕਿਹਾ, ਯਾਰ RanJodh, ਜਿਵੇਂ ਆਪਣੇ ਟਰੈਕਟਰ ਦੀ ਆਵਾਜ਼ ਨਹੀਂ ਹੈਗੀ, ਟਕ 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 ਟਕ, ਜਿਵੇਂ ਹੁਣ ਪੰਪ ਕਰਾਉਣ ਤੋਂ ਬਾਅਦ ਸਾਰੇ ਵੀਰਾਂ ਨੂੰ ਪਤਾ ਹੀ ਹੋਣਾ। ਤੇ ਉਹਦੇ ਕਹਿੰਦੇ ਨੁਕਸਾਨ ਆ ਯਾਰ। ਜੇ ਕਿਸੇ ਨੂੰ ਇਸ ਗੱਲ ਬਾਰੇ ਪਤਾ ਤੇ ਦੱਸਿਓ ਜ਼ਰੂਰ ਮੇਰੇ ਵੀਰ ਨਾਲ। ਜਿਹੜੇ ਵੀਰ ਨੂੰ ਪਤਾ ਉਹ ਜ਼ਰੂਰ ਦੱਸਿਓ, ਮਜ਼ਾਕ ਨਾ ਸਮਝੋ ਇਸ ਗੱਲ ਨੂੰ। ਤੇ ਵੀ ਜਿਹੜੀ ਆਵਾਜ਼ ਆ ਜਿਵੇਂ ਆਪਣੀ ਸਲੋ ਰੇਸ ਤੇ। ਤੇ ਇੱਕ ਚੀਜ਼ ਮੈਂ ਹੋਰ ਪੁੱਛਣੀ ਆ ਮੇਰੇ ਵੀਰ, ਸਾਰਿਆਂ ਦੇ ਆਪੋ ਆਪਣੇ ਤਜਰਬੇ ਆ। ਵੀਰਾਂ ਨੇ ਕਹਿਣਾ ਤੂੰ ਸਾਰੀ ਦਿਹਾੜੀ ਬਾਹਰ ਅੰਦਰ ਫਿਰਦਾ ਰਹਿਣਾ, ਤੈਨੂੰ ਕਾਹਤੇ ਨਹੀਂ ਗਾ ਪਤਾ ਵੀ ਤੂੰ ਸਾਨੂੰ ਪੁੱਛਦਾ ਫਿਰਦਾ। ਯਾਰ ਚੱਕਰ ਦੱਸਾਂ ਕੀ ਹੁੰਦਾ ਹੈ ਵੀ ਜਿੰਨੀ ਜਾਣਕਾਰੀ ਜ਼ਿਆਦੇ ਲਈ ਜਾਈਏ, ਜ਼ਿਆਦੇ ਲਈ ਜਾਈਏ, ਉਹ ਉਨੀ ਖਤਰਨਾਕ ਹੋ ਜਾਂਦੀ ਬੰਦੇ ਲਈ। ਉਹ ਚੱਕਰ ਆ। ਖਤਰਨਾਕ ਦਾ ਮਤਲਬ ਵੀ ਓਨਾ ਹੀ ਬੰਦਾ ਨਾ ਦੁਵਿਧਾ 'ਚ ਪੈ ਜਾਂਦਾ। ਹੁਣ ਕੋਈ ਡੈਫਰਮ ਨੂੰ ਚੰਗਾ ਕਹਿੰਦਾ, ਕੋਈ ਡੈਫਰਮ ਨੂੰ ਮਾੜਾ ਕਹਿੰਦਾ, ਹਨਾ? ਤੇ ਇਹ ਚੀਜ਼ ਮੇਰੇ ਵੀਰ ਜਿਨ੍ਹਾਂ ਜਿਨ੍ਹਾਂ ਨੇ ਐਕਸਪੀਰੀਅੰਸ ਕੀਤਾ, ਕੋਈ ਪੁਰਾਣੇ, ਮਤਲਬ ਮੈਂ 2018, 16, 17, 18 ਚ ਇਹਦਾ ਪੰਪ ਕਰਾਇਆ ਸੀ ਪਹਿਲਾਂ, ਤੇ ਵਧੀਆ ਚੱਲਿਆ, ਆਪਾਂ ਨਹੀਂ ਕਹਿੰਦੇ ਮਾੜਾ ਚੱਲਿਆ। ਡੈਫਰਮ ਵਾਲਾ ਹੁਣ ਕਰਾਇਆ, ਉਹਦਾ ਐਕਸਪੀਰੀਅੰਸ ਆਪਾਂ ਜ਼ੋਰ ਵਾਲਾ ਤਾਂ ਦੇਖ ਲਿਆ ਵੀ ਜ਼ੋਰ ਤਾਂ ਬਾਬੇ ਦੀ ਮਿਹਰ ਨਾਲ ਲਾਉਂਦਾ ਅੱਤ, ਐਨ ਪੂਰਾ ਕਿੱਲ, ਪਰ ਉਹਦੀ ਲਾਈਫ ਆ ਜਿਹੜੀ, ਉਹ ਜੇ ਕਿਸੇ ਨੇ ਹੰਢਾਈ ਆ ਤੇ ਦੱਸਿਓ ਜ਼ਰੂਰ, ਹਨਾ, ਵੀ ਕਿਵੇਂ ਦੀ ਰਹੀ ਆ, ਤੁਹਾਡਾ ਤਜਰਬਾ ਕਿਵੇਂ ਦਾ ਰਿਹਾ। ਤੇ ਇੱਕ ਚੀਜ਼ ਮੈਨੂੰ ਹੋਰ ਦੱਸਿਓ, ਜਿਹੜੀ ਆਵਾਜ਼ john Deere ਦੀ ਜਦੋਂ ਆਪਾਂ ਮੋਡੀਫਾਈ ਕਰ ਲੈਂਦੇ ਆ, ਆਵਾਜ਼ ਜਿਹੜੀ ਚੇਂਜ ਹੁੰਦੀ ਆ, ਉਹਦੇ ਬਾਰੇ ਵੀ ਜ਼ਰੂਰ ਜਾਣਕਾਰੀ ਦਿਓ ਵੀ ਉਹ ਕੀ ਹਿਸਾਬ ਕਿਤਾਬ ਆ, ਵੀ ਉਹ ਵਧੀਆ ਚੀਜ਼ ਆ ਜਾਂ ਨਹੀਂ, ਹੋਣੀ ਚਾਹੀਦੀ ਆ ਜਾਂ ਨਹੀਂ, ਇਹ ਵੀ ਦੱਸਿਓ ਮੇਰਾ ਵੀਰ। ਬਾਕੀ ਮੈਂ ਜਿੰਨੀ ਕੁ ਨੌਲੇਜ ਲਈ ਆ, ਮੈਂ ਦੱਸਾਂ ਕੀ ਚੱਕਰ ਆ ਮੇਰੇ ਵੀਰ, ਫਿਰ ਉਹੀ ਗੱਲ ਆ ਜਾਣੀ ਆ ਵੀ ਤੈਨੂੰ ਨਹੀਂ ਗਾ ਪਤਾ ਵੀ ਤੂੰ ਸਾਰੀ ਦਿਹਾੜੀ ਐਂ ਤੁਰਦਾ ਫਿਰਦਾ ਰਹਿਣਾ। ਹਰ ਇੱਕ ਦਾ ਆਪੋ ਆਪਣਾ ਨਜ਼ਰੀਆ, ਦੋ ਤਰੀਕੇ ਹੁੰਦੇ ਆ। ਦੋ ਤਰੀਕੇ ਦਾ ਮਤਲਬ ਕੀ ਵੀ ਜੇ ਤਾਂ ਆਪਾਂ ਡੈਫਰਮ ਵਾਲੇ ਬੰਦਿਆਂ ਕੋਲ ਜਾਂਦੇ ਤੇ ਉਹ ਡੈਫਰਮ ਦੀ ਸਿਫਤ ਕਰਦੇ ਆ, ਕਿਉਂਕਿ ਬਹੁਤ ਜਾਣੇ ਵੀਰ ਭਰਾ ਹੁਣ ਡੈਫਰਮ ਲਾਉਂਦੇ ਆ, ਹਨਾ। ਆਪਾਂ ਨੂੰ ਮਾੜਾ ਨਹੀਂ ਕਹਿੰਦੇ, ਮੈਂ ਆਪ ਲਵਾਈ ਆ। ਤੇ ਜੇ ਆਪਾਂ ਦੂਸਰੇ ਵੀਰਾਂ ਕੋਲ ਜਾਂਦੇ ਆ ਵੀ ਜਿਹੜੇ ਨਹੀਂ ਡੈਫਰਮ ਯੂਜ਼ ਕਰਦੇ, ਉਹ ਕਹਿੰਦੇ ਆ ਵੀ ਨਹੀਂ ਲਾਉਣੀ ਚਾਹੀਦੀ। ਹੁਣ ਪੰਗਾ ਕੀ ਹੈ ਵੀ ਇੱਥੇ ਦੁਬਿਧਾ ਚ ਆਪਾਂ ਫਸ ਜਾਂਦੇ ਆ, ਕਿਉਂਕਿ ਜਿਹੜੇ ਵੀਰ ਭਰਾ ਮੈਨੂੰ ਪਿਆਰ ਕਰਦੇ ਆ ਪਰਸਨਲੀ, ਹੈ ਨਾ, ਫੋਨ ਤੇ ਦੱਸਦੇ ਆ, ਇਹੀ ਦੁਬਿਧਾ ਕ੍ਰੀਏਟ ਆ।
ਵੀ ਡੈਫਰਮ RanJodh ਲਵਾ ਦੇ, ਡੈਫਰਮ ਦਾ ਫਾਇਦਾ ਨਹੀਂ, ਇਹਦਾ ਨੁਕਸਾਨ ਆ। ਪਰ ਨੁਕਸਾਨ ਕੀ ਆ ਇਹ ਨਹੀਂ ਪਤਾ ਹਾਲ ਦੀ ਘੜੀ, ਹਨਾ। ਤੇ ਕਿਉਂਕਿ ਕੰਮ ਤਾਂ ਇੰਨਾ ਕੀ ਆ ਡੈਫਰਮ ਦਾ ਵੀ ਜਦੋਂ ਟਰੈਕਟਰ ਦੱਬਦਾ ਤੇ ਉਹ ਤੇਲ ਭੇਜ ਦਿੰਦੀ ਆ, ਇੱਕ ਹਿਸਾਬ ਦਾ ਮੋਟਰ ਦਾ ਕੰਮ ਕਰਦੀ ਆ, ਹਨਾ। ਮੋਟਰ ਮੀਨਸ ਵੀ ਇਲੈਕਟ੍ਰੋਨਿਕ ਮੋਟਰ ਦਾ ਕੰਮ। ਤੇ ਜਦੋਂ ਟਰੈਕਟਰ ਮਤਲਬ ਉਹਦੇ 'ਚ ਗਵਰਨਰ ਤੇ ਪਲੰਜਰ ਉਹ ਕੰਮ ਕਰਦੇ ਆ। ਆਪਣੇ ਮਨਦੀਪ ਬਾਈ ਨੇ ਵੀ ਦੱਸਿਆ ਸੀਗਾ ਵੇਟ ਤੇ ਗਵਰਨਰ ਤੇ ਉਹ। ਇੱਕ ਆਪਣੇ ਟਰੈਕਟਰ ਦੇ ਪੰਪ ਦੀ ਕੇਮ ਵੀ ਬਦਲੀ ਆ। ਮੈਂ ਨਾ ਸਾਰਾ ਸਮਾਨ ਹੁਣ ਪਰ ਜੇ ਪੁੱਛੂੰਗਾ ਪਤਾ ਨਹੀਂ ਮੈਨੂੰ ਦੱਸੂਗਾ ਕਿ ਨਹੀਂ ਬਾਈ, ਕਿਉਂਕਿ ਇਹ ਅਗਲੇ ਦਾ ਸੀਕਰੇਟ ਹੁੰਦਾ ਵੀ ਮੈਂ ਵਿੱਚ ਕੀ ਪਾਇਆ, ਹਨਾ। ਵੈਸੇ ਤਾਂ ਨਾ, ਵੈਸੇ ਮੇਰੇ ਹਿਸਾਬ 'ਚ ਪੰਜਾਬ ਦੇ 100 ਚੋਂ 90% ਵੀਰ ਭਰਾਵਾਂ ਨੂੰ ਪਤਾ ਲੱਗ ਗਿਆ ਵੀ ਪਲੰਜਰ ਕਿਹੜੇ ਪੈਂਦੇ ਆ, ਪੰਪ ਦੇ ਵਿੱਚ ਕੇਮ ਕਿਹੜੀ ਪੈਂਦੀ ਆ ਤੇ ਡੈਫਰਮ ਕਿਹੜੀ ਕਾਮਯਾਬ ਆ ਤੇ ਕਿਹੜੀ ਪੈਂਦੀ ਆ। 90% ਵੀਰਾਂ ਨੂੰ ਪਤਾ ਲੱਗ ਗਿਆ। ਦੱਸਾਂ ਕਿਉਂ? ਕਿਉਂਕਿ ਸਭ ਦੀ ਆਪੋ ਆਪਣੀ ਯਾਰੀ ਆ ਯਾਰ ਪੰਪ ਵਾਲੇ ਵੀਰਾਂ ਨਾਲ ਜਾਂ ਇੱਧਰ ਉੱਧਰ ਕਿਤੇ ਵੀ, ਹੈ ਨਾ। ਤੇ ਉਹ ਵੀਰਾਂ ਨੂੰ ਪਤਾ ਲੱਗ ਹੀ ਗਿਆ ਵੀ ਯਾਰ ਇਹਦੇ 'ਚ ਕੀ ਹਿਸਾਬ ਕਿਤਾਬ ਆ, ਕੀ ਪੈਂਦਾ ਕੀ ਨਹੀਂ ਪੈਂਦਾ। ਤੇ ਜਿਹੜੇ ਜਿਹੜੇ ਵੀਰਾਂ ਨੇ ਐਕਸਪੀਰੀਅੰਸ, ਕੋਈ ਪੁਰਾਣਾ ਐਕਸਪੀਰੀਅੰਸ ਕੀਤਾ ਨਾ ਆਪਣੇ ਉਹਦਾ ਡੈਫਰਮ ਦਾ, ਉਹ ਦੱਸਿਓ ਜ਼ਰੂਰ ਵੀ ਇਹ ਕੀ ਚੱਕਰ ਆ। ਤੇ ਇੱਕ ਚੀਜ਼ ਹੋਰ, ਜਿਹੜਾ ਆਪਾਂ ਪੰਪ ਮਤਲਬ ਜ਼ਿਆਦਾ ਉਹ ਕਰ ਦਿੱਤਾ, ਕੈੜਾ ਲਾ ਲਓ, ਜ਼ਿਆਦਾ ਐਡਵਾਂਸ ਲਾ ਲਓ, ਵੈਸੇ ਤਾਂ ਆਪਾਂ ਜ਼ੀਰੋ ਤੇ ਬੰਨਿਆ ਪਰ ਅੰਦਰੋਂ ਐਡਵਾਂਸ ਲਾ ਲਓ ਕਿਸੇ ਹਿਸਾਬ ਨਾਲ, ਕਿਉਂਕਿ ਉਹਦੀ ਕੇਮ ਚੇਂਜ ਆ, ਸਾਰਾ ਕੁਝ ਚੇਂਜ ਆ। ਵੀ ਜਿਹੜੀ ਆਵਾਜ਼ ਆਉਂਦੀ ਹੈ ਜਿਵੇਂ ਟਣਕਦਾ ਟਰੈਕਟਰ, ਪਹਿਲਾਂ ਚੱਲਦਾ ਸੀ ਸੁੱਤਾ, ਹੁਣ ਚੱਲਦਾ LT model ਵਾਂਗੂ। ਜਿਵੇਂ LT model ਨਹੀਂ ਚੱਲਦੇ ਹੁੰਦੇ ਸੀ ਪਹਿਲਾਂ, ਉਹਨਾਂ ਦੀ ਆਵਾਜ਼ ਹੁੰਦੀ ਸੀ ਵੀ ਦਾਣੇ ਜਿਹੇ ਗਿਣਦਾ ਹੁੰਦਾ ਸੀ, ਹੁਣ ਉੱਦਾਂ ਚੱਲਦਾ। ਜਦੋਂ ਕੰਪਨੀ ਤੋਂ ਆਇਆ ਸੀਗਾ ਉਦੋਂ ਸਾਇਲੈਂਟ ਸੀਗਾ ਜਮਾਂ ਹੀ, ਆਪਾਂ ਨੂੰ ਪਤਾ ਹੀ ਆ, ਸਾਰੇ ਵੀਰਾਂ ਨੇ ਵੇਖੀ ਹਨਾ, ਮੈਂ ਵੀ ਦੇਖਿਆ, ਐਕਸਪੀਰੀਅੰਸ ਕੀਤਾ, ਉਹਦਾ ਵੀ ਜ਼ਰੂਰ ਦੱਸਿਓ। ਤੇ ਇਹ ਨਾ ਮੇਰੇ ਵੀਰ, ਮੈਂ ਫਿਰ ਵਾਰ-ਵਾਰ ਇਹੀ ਗੱਲ ਕਰਦਾ, ਮੇਰੇ ਵੀਰ ਐਂ ਨਾ ਕਿਹਾ ਜੇ ਯਾਰ ਤੂੰ ਸਾਰੀ ਦਿਹਾੜੀ ਧੱਕੇ ਕਾਹਦੇ ਲਈ ਖਾਂਦਾ ਜਾਂ ਤੈਨੂੰ ਨਹੀਂ ਪਤਾ। ਜਦੋਂ ਬੰਦੇ ਨੂੰ ਸਾਰੀ ਦਿਹਾੜੀ ਆਹ ਵੀ ਨੌਲੇਜ ਲੈ ਲਈ, ਆਹ ਵੀ ਨੌਲੇਜ ਲੈ ਲਈ, ਆਹ ਵੀ ਲੈ ਲਈ, ਉਹ ਨਾ ਦਿਮਾਗ ਕਨਫਿਊਜ਼ ਹੋ ਜਾਂਦਾ, ਚੱਲਦਾ ਨਹੀਂ। ਉਹ ਚੱਕਰ ਹੋਇਆ ਪਿਆ ਮੇਰੇ ਨਾਲ। ਤੇ ਬਾਕੀ ਅੱਜ ਦੇ ਵਲੌਗ ਦੀ ਕਰਦੇ ਸਟਾਰਟਿੰਗ, ਹੁਣ ਆਪਾਂ ਚੱਲਦੇ ਆਂ ਗਾਂਹ। ਤੇ ਦੱਸਿਓ ਜਰੂਰ ਮੇਰਾ ਵੀਰ, ਤੁਹਾਡਾ ਦਿਮਾਗ ਕੀ ਕਹਿੰਦਾ, ਕੀ ਹਿਸਾਬ ਕਿਤਾਬ ਆ, ਮੈਂ ਸਹੀ ਆ ਜਾਂ ਗਲਤ ਆ, ਹਨਾ। ਤੇ ਮੇਰੇ ਵੀਰ ਪੇਜ ਨੂੰ ਫੋਲੋ ਸਬਸਕ੍ਰਾਈਬ ਜਰੂਰ ਕਰਿਆ ਕਰੋ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ। ਅੱਜ ਤੁਹਾਨੂੰ 6 ਸਿਲੰਡਰ ਟਰੈਕਟਰ ਵੀ ਵਿਖਾ ਦੇਣਾ, ਉਹਦੀ ਸ਼ੋਅ ਸ਼ਾ ਲਾਉਂਦੀ ਸਾਰਾ ਕੁਝ ਦਿਖਾ ਦੇਣਾ ਅੱਜ ਤੁਹਾਨੂੰ ਵੀ ਕੀ ਕਰਦੇ ਆ ਕੀ ਨਹੀਂ ਕਰਦੇ। ਤੇ ਚਲੋ ਜੀ ਭੱਜ ਲਓ ਹੁਣ, ਨਹਾਈਏ ਧੋਈਏ। ਪੰਜਾਬ ਦੇ ਸਭ ਤੋਂ ਲੰਮੇ ਟਰੈਕਟਰ, ਸਭ ਤੋਂ ਲੰਮੇ ਕਹਿ ਸਕਦੇ ਆਪਾਂ, ਐਡਾ ਲੰਮਾ ਤਾਂ ਆਪਾਂ ਅਜੇ ਤੱਕ ਨਹੀਂ ਵੇਖਿਆ ਨਾ।
ਹਾਂ, ਕਹਿ ਸਕਦੇ, ਕਹਿ ਸਕਦੇ। ਨਹੀਂ ਵੇਖਿਆ।
ਪਰਲਾ 6 ਸਿਲੰਡਰ ਚ ਆ ਤੇ ਆਹ 3 ਚ ਆ, ਵੇਲਾ 3 ਚ ਹੀ ਲੰਮਾ।
ਤਿੰਨ ਨਹੀਂ, ਚਾਰ ਸਿਲੰਡਰ ਆ।
ਸਾਰੀ ਸਾਰੀ ਸ਼ਕਤੀਮਾਨ। ਇਹ 4 ਸਿਲੰਡਰ ਚ ਆ ਲੰਮਾ ਤੇ ਦੋਨੇ ਖੜਾਇਆ ਬਰਾਬਰ।
ਤੇ ਮੈਂ ਤੁਹਾਨੂੰ ਵਿਖਾਉਣਾ ਦੋਨਾਂ ਦਾ ਫਰਕ। ਉਹ ਹੈਗਾ 180 ਤੇ ਆਹ ਜਗਰੂਪ ਕੱਲਾ 80 HP ਨਾ?
ਨਹੀਂ ਨਹੀਂ, 96 ਆ।
96, 96।
100 HP ਇਸ ਟਾਈਮ ਕਹਿ ਸਕਦੇ ਹਾਂ, ਟਰਬੋ ਪੰਪ ਪੰਪ ਕਰਕੇ 100।
100 ਕਹਿ ਸਕਦੇ ਆ। 100 HP ਤੇ ਉਹ 180 ਹੈ ਨਾ, ਉਹ 180 ਹਲੇ ਉਹ ਰੈਡੀ ਹੋਣਾ। ਤੇ ਬਾਕੀ ਹੀਰੋ ਵੀਰ ਹਲੇ ਵੀਡੀਓ ਸ਼ੂਟ ਕਰਨ ਲੱਗਾ। ਇਹਦਾ ਹਿਸਾਬ ਕਿਤਾਬ ਵੇਖ ਲਓ ਤੁਸੀਂ ਤੇ ਇਹਦਾ ਹਿਸਾਬ ਕਿਤਾਬ ਵੇਖ ਲਓ, ਦੋਨਾਂ ਦਾ ਐਨ ਯੱਕਾ ਨੰਬਰ ਕੰਮ। ਇੱਥੇ ਵੀ ਜਵਾਨੀ ਦੁਬਾਰੇ ਲਿਆਉਣੀ ਆ, ਇਹਦਾ ਵੀ ਕੰਮ ਚੱਲਦਾ ਪਿਆ। ਤੇ ਸਰਹੰਦ ਤੋਂ ਆਉਣ ਤੋਂ ਬਾਅਦ ਜਗਰੂਪ, ਸਰਹੰਦੋਂ ਆਉਣ ਤੋਂ ਬਾਅਦ ਓਏ ਹਾਏ ਓਏ, ਇਹਦਾ ਸਰਹੰਦ ਆਉਣ ਤੋਂ ਬਾਅਦ ਸ਼ੁਰੂ ਕਰਾਂ ਕੰਮ? ਦੋਨਾਂ ਦਾ ਬਾਅਦ ਹੀ ਕਰਨਾ। ਅੱਛਾ ਚਲੋ ਬਾਬੇ ਦੀ ਮਿਹਰ ਨਾਲ।
ਵੀਰ ਸਾਇਲੈਂਟ ਤੇ ਕਰ ਲਿਓ।
ਹੁਣ ਵੀਰ ਮੇਰਾ ਲੱਗਾ ਵਾ ਆਪਣਾ ਸ਼ੂਟ ਕਰਨ ਵੀਰਾਂ ਦੀ ਵੀਡੀਓ। ਕੈਮਰੇ ਕੂਮਰੇ ਔਨ ਕਰਕੇ, ਮੈਕ ਮੂਕ ਔਨ ਕਰਕੇ ਵੀਰਾਂ ਨੂੰ ਲਾ ਲਈਏ ਤੇ ਵੀਰਾਂ ਦੀ ਵੀਡੀਓ ਸ਼ੂਟ ਕਰ ਲਈਏ। ਬਾਕੀ ਇਹਨਾਂ ਟਰੈਕਟਰਾਂ ਬਾਰੇ ਮੈਂ ਤੁਹਾਨੂੰ ਫੇਰ ਦੱਸਦਾ, ਦੋਨਾਂ ਦੇ ਵਿੱਚ ਡਿਫਰੈਂਸ ਦੱਸਦਾ ਬਾਅਦ ਵਿੱਚ। ਮੈਂ ਕਿਹਾ ਤੁਹਾਨੂੰ ਨਾਲ ਦੀ ਨਾਲ ਵਿਖਾ ਵੀ ਦਵਾਂ ਵੀ ਵਲੌਗ, ਮਤਲਬ ਵੀਡੀਓ ਕਿਵੇਂ ਸ਼ੂਟ ਹੁੰਦੀ ਆ। ਆ ਹੀਰੋ ਵੀਰ ਦਾ ਕੈਮਰਾਮੈਨ, ਉਧਰੋਂ ਹੀਰੋ ਲੱਗਾ ਆ ਵੀਡੀਓ ਸ਼ੂਟ ਕਰਨ।
ਇੰਜਨ ਕਰਕੇ।
ਚੱਕ ਜਗਰੂਪ ਦੀ ਕਲਾਸ ਲੱਗਦੀ ਵੀ ਪਹਿਲਾਂ ਇੰਜਣ ਕਿਵੇਂ ਹਨਾ ਸੀਸੂ ਜਿਵੇਂ ਵੀ ਹੁੰਦਾ ਸੀ, ਜੋ ਵੀ ਹਿਸਾਬ ਕਿਤਾਬ ਆ ਉਹ ਦੱਸਦਾ ਪਿਆ। ਬਾਕੀ ਪਰਲਾ ਟਰੈਕਟਰ ਯਾਰ ਬੜਾ ਘੈਂਟ ਆ, ਮੈਂ ਪਹਿਲਾਂ ਹੀ ਵੀਡੀਓ 'ਚ ਵੈਸੇ ਤੁਹਾਨੂੰ ਵਿਖਾ ਚੁੱਕਾ। ਉਹ ਟਰੈਕਟਰ ਯਾਰ ਉਹਨੂੰ ਜਦੋਂ ਪੇਂਟ ਪੂੰਟ ਹੋ ਗਿਆ ਨਾ, ਮੈਨੂੰ ਬਾਹਲਾ ਘੈਂਟ ਲੱਗਿਆ। ਚਲੋ ਬਾਬੇ ਦੀ ਮਿਹਰ ਨਾਲ ਸੋਹਣਾ ਸੋਹਣਾ ਚੱਲੇ, ਸਵੰਡਣਾ ਹੋਵੇ ਵੀਰਾਂ ਨੂੰ। ਤੇ ਇਹਨਾਂ ਦੀ ਵੀਡੀਓ ਸ਼ੂਟ ਕਰ ਲਈਏ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਵੀਡੀਓ ਹੋ ਗਈ ਸ਼ੂਟ ਤੇ ਜਗਰੂਪ ਹੁਣ ਟ੍ਰੇਨਿੰਗ ਦਿੰਦਾ ਪਿਆ ਵੀ ਵੀਡੀਓ ਸ਼ੂਟ ਕਿਵੇਂ ਕਰਨੀ। ਲੈ ਲੈ, ਇੱਧਰ ਵੇ, ਇੱਧਰ ਵੇ, ਵੇ ਵੇ ਵੇ।
ਮਤਲਬ ਵਿੱਚ ਨਹੀਂ ਬਣਨਾ।
ਹਾਂ।
ਇਹ ਉਰੇ ਆ, ਤੈਨੂੰ ਹਿੱਸਾ ਦਿਖਾ ਦਿੰਦਾ ਪਹਿਲਾਂ। ਇਹ ਭੈਣ ਉਹ ਜੀਪਾਂ ਵਾਲੀ।
ਵੀਰੇ, ਮੈਂ ਆਹ ਚੀਜ਼ ਸ਼ੂਟ ਕਰਾਂ, ਆਹ ਚੀਜ਼ ਸ਼ੂਟ ਕਰ ਲਾਂ। ਆਏ ਹਾਏ, ਆ ਟ੍ਰੇਨਿੰਗ ਚੱਲਦੀ ਵੀ ਆਏ।
ਆ ਨਹੀਂ ਹੈਗਾ ਹਿੱਸਾ ਇਦਾਂ।
ਹਾਂ।
ਠੀਕ ਆ, ਆ ਆ ਹਿੱਸਾ ਦੇ ਪੂਰਾ ਆਉਂਦਾ ਨਾ ਫਰੇਮ ਚ, ਇਹ ਚੀਜ਼ਾਂ ਨਹੀਂ।
ਇਹ ਵੀਰ ਨੂੰ ਕਹਿ ਦੇ ਨਾ, ਆ ਸਮਝਾ ਦੇ ਆ ਥਿਊਰੀ ਇਹਦੇ ਵਿੱਚ ਆਵੇ।
ਹਾਂ, ਉਦਾਂ ਦਾ ਥਿਊਰੀ ਸਮਝ ਗਿਆ ਹੌਲੀ ਹੌਲੀ।
ਨਹੀਂ ਨਹੀਂ, ਮੁੰਡਾ ਸਾਡਾ ਪੂਰਾ ਜਵਾਨ ਆ ਬੇਲੀਆ। ਤੇ ਵੀਡੀਓ ਹੋ ਗਈ ਸ਼ੂਟ। ਜੌਲ ਸਾਹਿਬ ਸਾਡੇ ਓਕੇ, ਟਨਾ ਟਨ ਟਿੱਚ ਪਿੱਚ। ਤੇ ਉਹ ਹੁਣ ਆਪਾਂ ਕਿੱਧਰ ਨੂੰ ਜਾਣਾ? ਆਹ ਤਾਂ ਵੀਰ ਜਾਗੋ ਵਾਲੇ ਨੇ ਹਨਾ, ਇਹ ਨਹੀਂ ਟਲਦੇ, ਜਾਗੋ ਵੇਖਣਗੇ ਅੱਜ।
ਪਿੰਡ ਹੀ ਉੱਥੇ ਨੇੜੇ ਹੀ ਆ, ਲੈ ਜੂਗਾ।
ਹਾਂ, ਤੇ ਬਾਕੀ ਹੁਣ ਇਹ ਟਰੈਕਟਰ ਅੱਜ ਲੈ ਜਾਣਾ ਕਿ ਨਹੀਂ?
ਹਾਂਜੀ।
ਟਰੈਕਟਰ ਅੱਜ ਲੈ ਜਾਣਾ ਜੋ ਵਾਲੇ ਟਰੈਕਟਰ ਹੋਏ ਨਾ ਰੈਡੀ, ਚਲੇ ਜਾਣਾ ਕਿ ਨਹੀਂ? ਚਲੇ ਜਾਣਾ
ਪਰਸੋਂ ਨੂੰ ਦੇ ਦੇਣਾ
ਚਲੋ ਫਿਰ
ਪਰਸੋਂ।
ਇਹਨਾਂ ਨੂੰ।
ਇਹ ਤਾਂ ਦੋ ਦੋ ਦਿਨ ਕਰਦਾ ਮੈਨੂੰ ਲੱਗਦਾ ਇਹਨੇ ਡੇਢ
ਚਲਿਏ,
ਪਰਸੋਂ ਨੂੰ ਆਪਾਂ ਦੇ ਹੀ ਦੇਣਾ, ਕੱਲ ਨੂੰ ਸਪੋਰਟ ਦਵਾ ਕੇ
ਮਹੀਨਾ ਲੰਘਾਤਾ।
ਚਲੋ ਹੁੰਦਰ ਕੋਲ ਚੱਲਦੇ ਆਂ।
ਪਰਸੋਂ ਲੈ ਜਾਓ ਟਰੈਕਟਰ।
ਤੂੰ ਦੱਸ ਵੀਡੀਓ ਚ ਉਹਨਾਂ ਟਰੈਕਟਰ ਕਦੋਂ ਦੇਵੇਂਗਾ ਤੂੰ?
ਪਰਸੋਂ ਨੂੰ।
ਟਰੈਕਟਰ ਸੋਹਣਾ ਤਿਆਰ ਹੋਇਆ, ਕਿਤੇ ਬੇਈਮਾਨ ਤਾਂ ਨਹੀਂ ਹੋ ਗਿਆ?
ਨਹੀਂ, ਮੈਂ ਦੇ ਦੇਣਾ।
ਨਹੀਂ ਰੱਖ ਲੈਣਾ ਇਹ।
ਇੱਧਰ ਹੋਇਆ ਬੇਈਮਾਨ,
ਹੈਂ?
ਰੱਖ ਲੈਣਾ ਹੀ, ਰੱਖ ਲੈਣਾ।
ਇਹਦੇ ਚੀਜ਼ਾਂ ਲਾਉਣੀਆਂ ਸ਼ੁਰੂ ਕਰੀ ਜਾਂਦਾ ਉਹਨੂੰ ਲਾਉਣ ਨੂੰ।
ਤੂੰ ਹੀ ਰੱਖ ਲੋ।
ਫਲਾਈਟ ਤੋਂ ਲਾ ਕੇ ਮੈਨੂੰ ਦੇ ਦੇ।
ਤੇ ਚਲੋ ਹੁਣ ਹੁੰਦਲ ਸਾਹਿਬ ਕੋਲ ਚੱਲਦੇ ਹਾਂ। ਲਓ ਜੀ, ਹੁਣ ਆਪਾਂ ਪਹੁੰਚ ਗਏ ਹੁੰਦਲ ਸਾਹਿਬ ਕੋਲੇ। ਤੇ ਹੁੰਦਲ ਸਾਹਿਬ ਫੁੱਲ ਬਿਜ਼ੀ ਬਿਜ਼ੀ, ਕੰਮ ਬਿਜ਼ੀ ਬਿਜ਼ੀ ਹੋਇਆ ਫਿਰਦਾ ਹੁੰਦਲ ਸਾਹਿਬ ਦਾ, ਕਿਉਂਕਿ ਇੱਕ ਤਾਂ ਹਾਈਲੈਕਸ ਖੋਲੀ ਫਿਰਦਾ ਉਧਰ, ਟੋਇਟਾ ਬਾਹਲੀ ਘੈਂਟ ਗੱਡੀ ਆ ਯਾਰ, ਇੱਕ ਇੱਧਰ ਨੂੰ ਖੋਲੀ ਫਿਰਦਾ। ਇਹਨਾਂ ਦੇ ਵੀ ਮੈਕ ਮੁੱਕ ਪਾਉਣੇ ਆ। ਤੇ ਵਰਨਾ ਦੀ ਪਤਾ ਨਹੀਂ ਕੀ ਅਲਾਈਨਮੈਂਟ ਕਰਨ ਲੱਗਾ ਹੋਣਾ ਸ਼ਾਇਦ, ਕੀ ਹਿਸਾਬ ਕਿਤਾਬ ਕਰਨ ਲੱਗਾ। ਇਹਦੀ ਕੱਲੀ ਅਲਾਈਨਮੈਂਟ ਹੀ ਕਰਨੀ ਆ, ਹੋ ਗਈ। ਉਧਰ ਉਹ ਵੀਰ ਚਾੜੀ ਜਾਂਦਾ ਟਾਇਰ। ਬਾਕੀ ਉਹਨਾਂ
ਮੁੰਡਾ ਨਵਾਂ।
ਕਿਹੜਾ ਆ?
ਹਾਂਜੀ ਭਾਜੀ।
ਹਾਏ ਹਾਏ ਹਾਏ, ਨਵਾਂ ਤੇ ਕਰ ਦਿੰਦੇ ਆ, ਪੁਰਾਣਾ ਗੱਲ ਆ ਕੋਈ ਹੈਂ। ਤੇ ਆਪਾਂ ਹੁਣ ਕੋਈ ਖਾ ਖੂ ਲਈਏ, ਖਾ ਪੀ ਕੇ ਤੇ ਫਿਰ ਆਪਾਂ ਗਾਂਹ ਵਾਲਾ ਪ੍ਰੋਗਰਾਮ ਦੇਖਦੇ ਹਾਂ। ਵੈਸੇ ਤਾਂ ਸ਼ਾਮਾਂ ਹੋ ਗਈਆਂ
ਬਾਹਰ ਡਿਟੇਲ ਦੇ ਵਿੱਚ ਨਹੀਂ ਜਾਣਾ।
ਤੇ ਸ਼ਾਮਾਂ ਨੂੰ ਕੋਈ ਪ੍ਰੋਗਰਾਮ ਨਾ ਰੱਖੀਏ ਹਨਾ। ਹਨਾ ਹੀ ਰੋਪਾ, ਮੈਂ ਕਿਹਾ ਸ਼ਾਮਾਂ ਪੈ ਗਈਆਂ।
ਹਾਂ, ਪਈ ਗਈਆਂ, 4 ਵੱਜ ਗਏ
ਭਰਾ ਤੇਰੇ ਦੇ ਵਲੌਗ ਵੱਲ ਹੋ ਗਿਆ ਹੁਣ, ਤੈਨੂੰ ਪਤਾ, ਤੈਨੂੰ ਮੈਂ ਦੱਸਿਆ ਸੀ ਜਿਹੜਾ ਕੰਮ ਵਲੌਗਾਂ ਵੱਲ ਹੋ ਗਿਆ ਹੁਣ।
ਹੈ। ਬਲੌਗਰ ਬਲੌਗਰ ਬਣ ਗਿਆ ਨਾ ਤੂੰ ਹੁਣ। ਇੱਧਰ ਆ ਜਾ, ਇੱਧਰ ਆ ਜਾ, ਆ ਜਾ।
ਆਵੇ ਆਉਣਾ ਇੱਕ ਮਿੰਟ। ਮੈਂ ਕਿਹਾ ਤੂੰ ਵੀਰੇ ਨਾਲ ਗੱਲ ਕਰਦਾ ਪਿਆ ਸੀ।
ਚੱਲ, ਉਹ ਮੈਂ ਇਹਨੂੰ ਸਮਝਾਉਣਾ ਪਿਆ ਕਿੱਥੋਂ ਸ਼ਾਟ ਕਿੱਦਾਂ ਐਂਗਲ ਲੈਣੇ ਆ। ਬਲੌਗਰ ਹੋ ਜਾਣਾ ਟ੍ਰੇਨਡ, ਸਾਰੇ ਹੋ ਜਾਂਦੇ ਤੇ ਤੇਰੇ ਵਾਲੇ ਵੀ ਤਾਂ ਇਦਾਂ ਹੀ ਸੀਗੇ ਪਹਿਲਾਂ, ਹੌਲੀ ਹੌਲੀ।
ਨਹੀਂ ਹੋ ਇਹਨਾਂ ਨੇ ਟ੍ਰੈਂਡ ਤੇ ਮੈਂ ਦੇਖਾਂ ਹੁਣ ਵਲੌਗਾਂ ਤੇ ਵੇਖਾਂ, ਮੇਰੇ ਤੋਂ ਪਹਿਲਾਂ ਫੋਨ ਜਿਹਾ ਨਹੀਂ ਘੁੰਮਦਾ ਹੁੰਦਾ।
ਪਹਿਲਾਂ ਸੰਗ ਜੀ ਲੱਗਦੀ ਸਾਲੀ ਫੜਨ ਲੱਗੇ,
ਹਾਂ, ਐਂ ਲੱਗਦਾ ਪਤਾ ਨਹੀਂ।
ਕਹਿੰਦੇ ਕੀ ਫੜਿਆ ਕਿੱਦਾਂ।
ਹੁਣ ਦੱਬਦੀ ਦੀ ਗਿੱਲੀ।
ਇਹ ਵਧੀਆ ਪਾ ਵਲੌਗ ਜਿੰਨੇ ਪਾ ਹੁੰਦੇ ਆ, ਡੇਲੀ ਪਾ।
ਇਹੀ ਦੱਬੀ ਦੇ ਉਹਨੂੰ।
ਮੈਂ ਵੀ ਬਣ ਜਾਂਦਾ ਚੰਗਾ ਸਗੋਂ।
ਕਰਨਾ ਕੀ ਹੈ?
ਹੂੰ ਆਹੀ ਕੋਈ।
ਬਾਕੀ ਮੈਨੂੰ ਤਾਂ ਇੱਕ ਦੋ ਵੀਰ ਭਰਾਵਾਂ ਦੇ ਫੋਨ ਫਾਨ ਆਏ, ਉਹ ਕਹਿੰਦਾ ਯਾਰ ਰਣਜੋਤ ਭਾਵੇਂ ਕੁਛ ਵੀ ਪਾ, ਕਹਿੰਦਾ ਪਰ ਵੀਡੀਓ ਪਾ ਕਹਿੰਦਾ। ਮੈਂ ਨਾ ਉਹਦੀ ਰਿਕਾਰਡਿੰਗ ਕੀਤੀ, ਮੈਂ ਭਾਈ, ਮੈਂ ਕਿਹਾ ਤੇਰੀ ਮੈਂ ਰਿਕਾਰਡਿੰਗ ਕਰ ਲਾਂ?
ਹਾਂ
ਕਹਿੰਦਾ ਹਾਂ ਯਾਰ, ਕਹਿੰਦਾ ਕਰ ਲਾ।
ਹਾਂ,
ਉਹ ਕਹਿੰਦਾ ਯਾਰ ਬਾਈ ਤੂੰ ਜੋ ਮਰਜ਼ੀ ਪਾ, ਕਹਿੰਦਾ ਯਾਰ ਸਵਾਦ ਹੀ ਨਹੀਂ ਆਉਂਦਾ, ਕਹਿੰਦਾ 7 ਵਜੇ ਤੋਂ ਵੀਡੀਓ ਨਾ ਪਾਵੇ ਤੇ ਕਹਿੰਦਾ ਉਹ ਐਪੀਸੋਡ ਆਉਂ, ਕਹਿੰਦਾ ਵੇਖਣਾ ਹੁੰਦਾ, ਦੇਖਣ ਲੱਗ ਜਾਂਦਾ।
ਉਹ ਰੋਟੀ ਰੋਟੀ ਖਾਣ ਲੱਗੇ ਬੰਦਾ ਦੇਖ ਲੈਂਦਾ ਮੈਂ।
ਬਾਕੀ ਹੁਣ ਆਪਾਂ ਹੁੰਦਰ ਸਾਹਿਬ ਕੋਲ ਖਾ ਪੀ ਕੇ ਫਿਰ ਗਾਂਹ ਵਾਲਾ ਪ੍ਰੋਗਰਾਮ ਕਰਦੇ ਹਾਂ।
ਵਧੀਆ। ਚੱਲ ਚੱਲ ਜੀ।
ਵੀਰਾ ਟ੍ਰੇਨਿੰਗ ਦਿੰਦਾ ਪਿਆ ਛੋਟੇ ਵੀਰ ਨੂੰ ਵੀਡੀਓ ਸ਼ੂਟ ਦੀ।
ਦੇਖ ਇਹਨਾਂ ਦੇ ਮੂੰਹ ਚੱਲਦੇ, ਦੇਖ ਹੁਣ। ਮੈਂ ਕਹਿ ਨਾ ਹੁੰਦਲ ਕੋਲੇ ਖਾਵਾਂਗੇ। ਵੇਖੀ, ਵੇਖੀ, ਇਹਦਾ ਮੂੰਹ ਵੇਖੀ ਚੱਲਦਾ, ਇਹਦਾ ਮੂੰਹ ਵੇਖੀ ਚੱਲਦਾ।
ਹਜੇ ਤਾਂ 4 ਦਿਨ ਹੀ ਹੋਏ ਆ।
ਭਰਾਵਾ ਤੇ ਕੈਨੇਡਾ ਪਹੁੰਚਿਆ ਕਰਦੇ।
4 ਦਿਨ ਹੀ ਹੋਏ ਆ।
ਇੱਕ ਤਾਂ ਨਾ ਖਾਣ ਦਊ ਤੇ ਨਾ।
ਓਏ।
ਹਾਂ ਹਾਂ, ਬੋਲ ਬੋਲ, ਗਾਂਹ ਵੀ ਬੋਲ।
ਆਹ ਤੇ ਹਰਾ ਜਿਹਾ john deere ਵਰਗਾ ਸੜਿਆ ਜਿਹਾ।
ਨਾ ਖਾ ਫਿਰ john deere ਨੂੰ। ਹਾਂ।
ਹੋਰ ਵੀ
ਹਾਂਜੀ।
17 ਦੇ 17 ਦੇ ਟਾਇਰ ਰੀਸਾਂ ਕਰਦੇ ਹੋਲੈਂਡ ਦੀਆਂ, ਹੋਲੈਂਡ ਦੇ ਹੋ ਜਾਣਗੀਆਂ, ਜੰਮ ਕੇ ਜੰਮ ਕੇ ਆ ਜਾਓ। ਇਹ ਸੱਤ ਜਨਮ ਲੱਗ ਜਾਣੇ ਇਹ john deere ਵਾਲਿਆਂ ਨੂੰ।
ਬਸ।
ਮੈਂ ਤਾਂ ਚੱਲ ਪਰੇ ਹੋਏ, john deere ਵਾਲੇ ਪਰੇ ਹੋਏ।
ਬਸ।
ਫੱਦੂ ਟਰੈਕਟਰ ਸਿਰੇ ਦਾ।
ਬਸ। ਪਾਇਆ ਜਿਹਨੂੰ ਮੜਾ ਕੇਸਰ। ਮੈਂ ਨਹੀਂ ਪਾਉਣਾ, ਮੈਂ ਨਹੀਂ ਪਾਉਣਾ, ਤੁਸੀਂ ਆਪੇ ਪਾ ਦਿਆ ਜੇ ਆਪਦੇ ਹਿਸਾਬ ਦੇ ਨਾਲ, ਜਿਵੇਂ ਤੁਹਾਨੂੰ ਚੰਗਾ ਲੱਗੇ, ਪਰ ਪਾਇਓ ਜ਼ਰੂਰ ਇਹਨੂੰ, ਜਿਹੜਾ ਨਹੀਂ ਟਲਦਾ।
ਜਿਹਨੇ ਪਾਉਣਾ ਨਾ, ਚੈਲੰਜ ਕਰਦੇ ਆ, john deere ਨਾਲ ਹੋਲੈਂਡ ਛੱਡਾਂਗੇ, ਆ ਜਾਵੇ ਜਿਹੜਾ ਮਰਜ਼ੀ।
ਕਿਵੇਂ ਕਿਵੇਂ ਵੀਰੇ?
ਜ਼ੋਰ ਦੇ ਵਿੱਚ ਹਲਾਂ ਤੇ ਹੋਲੈਂਡ ਛੱਡਾਂਗੇ john deere ਦੇ ਬਰਾਬਰ। ਜੇ ਕਿਸੇ ਨੇ ਗਾਲ ਵੀ ਕੱਢੀ, ਕੁਝ ਵੀ ਕੱਢਿਆ, ਆਪਣਾ ਟਰੈਕਟਰ ਲੈ ਕੇ ਆਇਓ ਤਾਂ ਬੋਲਿਓ। ਜੇ ਟੱਟਿਆਂ 'ਚ ਦਮ ਹੈ।
ਬਾਹਲੀ ਬਦਮਾਸ਼ੀ ਕਰਦਾ ਪਿਆ, ਇਹਨੂੰ ਖੀਰ ਹੈ ਕਿ ਲਾਜ਼ਮੀ ਦੇਣੀ ਹੈ। ਬਾਕੀ ਵੀਰਾਂ ਨੇ ਕਹਿਣਾ ਤੂੰ ਦੇ ਦੇ, ਲਿਆ ਵੀ ਪਹਿਲਾਂ ਤਾਂ ਮੈਨੂੰ ਕਹਿਣਾ ਮੇਰੇ ਬਰਾਬਰ ਲਿਆ, ਕਿਹੜਾ ਲਿਆਉਣਾ ਈ?
ਲਿਆਓ।
ਲਿਆ, ਆ ਜਾ ਜਦੋਂ ਮਰਜ਼ੀ।
ਕੱਲ ਹੀ ਆ ਜਾ, ਕੱਲ ਰਹਿ ਗਈ।
ਆਪਣੇ ਨਾਲ ਹੀ ਪਾ ਲੈਣਾ।
ਨਹੀਂ ਟਲਦਾ, ਹੁਣ ਕਰੀਏ ਕੀ?
ਤਵੀਆਂ ਭਾਲਣੀਆਂ ਮੈਂ ਉਹ ਤੇ ਉਹੀ।
ਜਦੋਂ ਖੁਰਕ ਲਾਹੁਣੀ ਪੈਣੀ ਹੁਣ, ਜਦੋਂ ਨਹੀਂ ਟਲਦਾ ਕਰੀਏ ਕੀ ਹੁਣ? ਮੈਂ ਬਥੇਰਾ ਗੁਜ਼ਾਰਾ ਕੀਤਾ, ਪਰ ਥੋੜੀ ਨਾ ਫੀਲਿੰਗ ਜ਼ਿਆਦਾ ਲੈ ਗਿਆ।
ਬਾਈ john deere ਹੈ ਫੁੱਦੂ ਆ, ਮੈਂ ਤੈਨੂੰ ਕਿੰਨਾ ਕਿ ਹੋਲੈਂਡ ਟਰਾਲਾ ਮੰਨੀ ਤੂੰ ਮੇਰੀ।
ਕੋਈ ਨਹੀਂ, ਬਾਕੀ ਤੁਸੀਂ ਆਪ ਦਿਲੋਂ ਮਾਣ ਸਤਿਕਾਰ ਦਿਆ ਜੇ, ਮੈਂ ਦੇ ਦਿੱਤਾ ਹੁਣ। ਇਹਨੂੰ ਹੁਣ ਖਾ ਲੈਣ ਦੀਏ, ਨਹੀਂ ਤੈਨੂੰ ਪਚਣਾ ਨਹੀਂਗਾ। ਅਸੀਂ ਆ ਗਏ ਵਾਪਸ ਫੇਰ ਜੌਹਰ ਸਾਹਿਬ ਕੋਲੇ ਤੇ ਟਰੈਕਟਰ ਦੀ ਇੱਕ ਸ਼ੋਅ ਲਾ ਕੇ ਇੱਕ ਵਾਰੀ ਵੇਖੀਏ ਰੰਗ ਰੂਪ ਕਿੱਦਾਂ ਦਾ ਲੱਗਦਾ। ਟੈਂਪਰੇਰੀ ਇੱਕ ਵਾਰੀ ਲਾਉਣ ਲੱਗੇ। ਆਹ ਸ਼ੋਅ ਹੈਗੀ ਇਹਦੀ ਓਰੀਜਨਲ। ਦੇਖ ਵੀਰਾਂ ਨੇ ਕਿੰਨੀ ਸਾਂਭੀ ਆ, ਬਣਦੀ ਨਾ ਗੱਲਬਾਤ। ਐਨ ਕੋਕਾ ਕੰਮ ਕੀਤਾ ਪਿਆ ਕਿ ਨਹੀਂ? ਜਦੋਂ ਇਹ ਪੂਰੀ ਓਰੀਜਨਲ ਲੁੱਕ ਦੇ ਵਿੱਚ ਬਣ ਗਿਆ ਨਾ, ਸੌਰੀ, ਇਹ ਹਾਂ ਓਰੀਜਨਲ ਲੁੱਕ 'ਚ ਬਣ ਗਿਆ ਨਾ, ਉਦੋਂ ਆਪਾਂ ਇਹਦੀ ਦੁਬਾਰਾ ਵੀਡੀਓ ਬਣਾਵਾਂਗੇ, ਫਿਰ ਪਤਾ ਲੱਗੂ ਵੀ ਕੀ ਹਿਸਾਬ ਕਿਤਾਬ ਆ। ਵੀ ਇੱਧਰਲਾ ਪੱਲਾ ਲੱਗ ਗਿਆ, ਪਰਲਾ ਵੀਰਾ ਲਾਈ ਜਾਂਦਾ। ਉੱਪਰੋਂ ਇੱਕ ਵਾਰੀ ਰੱਖ ਕੇ ਤੁਹਾਨੂੰ ਇਹਦਾ ਰੰਗ ਰੂਪ ਵਿਖਾਉਣੇ ਆ ਵੀ ਕਿਵੇਂ ਦਾ ਲੱਗਦਾ ਟਰੈਕਟਰ। ਬਣੂ ਗੱਲ ਕਿ ਨਹੀਂ? ਤੇ ਆਹ ਪੱਲੇ ਦੋ ਲੈ ਜਾਂਦੇ, ਕਿਉਂਕਿ ਟਰੈਕਟਰ ਲੰਬਾ ਹੋਣ ਕਰਕੇ ਦੂਜਾ ਪੱਲਾ ਨਾਲ ਐਡ ਹੋ ਜਾਊਗਾ ਓਨੀ ਕਟਿੰਗ ਲੱਗ ਕੇ। ਬਾਕੀ ਖਿੱਚਦੇ ਕੰਮ ਹਨਾ ਭਾਊ?
ਪੂਰਾ।
ਸਿਰਾ ਕਰਾ ਦੇਣਾ ਸਿਰਾ।
ਵੀਡੀਓ ਚਲਾ ਲਾ, ਬੰਦ ਆ ਕੈਮਰਾ ਲੱਗ।
ਬਣ ਗਈ ਗੱਲ ਸੁਣਾ। ਇਹ ਖੜ ਜੋ, ਖੜ ਜੋ, ਖੜ ਜੋ, ਖੜ ਜੋ। ਆ ਰਿਹਾ, ਆ ਰਿਹਾ, ਇੱਥੇ, ਇੱਥੇ, ਹਾਂ। ਆਈ ਸ਼ਾਬਾਸ਼ ਏ, ਅੱਜ ਤੁਹਾਨੂੰ ਰੰਗ ਰੂਪ ਵਿਖਾ ਦੇਣਾ, ਰੰਗ ਰੂਪ। ਨਿੱਖਰ ਆਇਆ ਜੱਟਾ, ਨਿੱਖਰ ਆਇਆ।
ਹਾਏ ਓਏ, ਮੈਂ ਕਹਿੰਦਾ ਜੌਲ ਸਿਰਾ ਹੀ ਲੱਗੂ ਓਏ ਜਦੋਂ ਬਣ ਗਿਆ ਪੂਰਾ। ਮੈਂ ਕਹਿੰਦਾ ਪੂਰੀ ਐਂਡ ਗੱਲਬਾਤ ਬਣੂ।
ਕਿਵੇਂ ਨਿੱਕਾ ਨਿੱਕਾ ਲੱਗਦਾ, ਵੇਖੀਂ ਸ਼ੋਅ ਲੱਗਣਾ, ਵੱਡਾ ਲੱਗਣਾ ਇਹਨੇ।
ਬਹੁਤ ਜ਼ਿਆਦਾ ਤਕੜਾ ਲੱਗਣਾ ਇਹਨੇ, ਦੂਰੋਂ ਖੜ ਕੇ ਤਾਂ ਦੇਖ।
1 ਫੁੱਟ ਦਾ ਪੂਰੀ ਲੰਬਾਈ ਵੱਧ ਗਈ।
ਹਾਂ।
ਫੁੱਟ ਦੀ ਵਧੀ ਆ।
ਫੁੱਟ ਦੀ ਵੱਧ ਗਈ।
ਤੇ ਇਹ ਨਾ ਸ਼ੋ ਜਦੋਂ ਬਣਾਈ ਨਾ, ਸੌਰੀ ਮੱਖੀ ਆ ਗਈ। ਇਹ ਨਾ ਆਵੇ ਜਿਵੇਂ ਹੁਣ ਪਿੱਛੋਂ ਨੀਵੀਂ ਆ, ਚੱਲ ਨਟ ਨਹੀਂ ਗੇ ਕੱਸੇ।
ਹਾਂ ਹਾਂ।
ਇਹ ਐਨ ਗੁਣੀਆਂ ਚ ਬਰਾਬਰ।
ਗੁਣੀਆਂ 'ਚ ਹੋਣੀ ਪੂਰੀ।
ਹਨਾ, ਵੀ ਅੱਗੋਂ ਨਾ ਅੱਗੋਂ ਉੱਚੀ ਹੋਵੇ ਨਾ ਪਿੱਛੋਂ ਨੀਵੀਂ ਹੋਵੇ, ਐਨ ਬਰਾਬਰ।
ਫਰਕ ਆਹ ਸ਼ੋ ਨੇ ਹਨਾ, ਪਿੱਛੋਂ ਸਿੱਧੀ ਹੋਈ ਇੱਥੋਂ।
ਬਣ ਜਾਣੀ ਗੱਲ ਜੌਲ, ਜਦੋਂ ਤਿਆਰ ਹੋ ਗਿਆ ਨਾ ਤੇ ਸਲੈਂਸਰ ਬਾਹਰ ਇਹਦੇ ਨਿਕਲ ਆਇਆ ਤੇ ਮੈਂ ਕਹਿੰਦਾ ਵੇਖੀਂ ਆ, ਇਧਰੋਂ ਵੀ ਗੱਲ ਐਂਡ ਆ। ਸਵਰਾਜ 855 ਪੂਰੀ ਗੱਲਬਾਤ ਆ ਯਾਰ, ਸਿਰਾ ਕਰਾਤਾ ਜੌਲ। ਬਾਕੀ ਇਹਨੂੰ ਨਾ ਹੁਣ ਜਿੱਦੇ ਰੈਡੀ ਹੋ ਗਿਆ ਉਹਦੇ ਚਲਾ ਕੇ ਵੇਖਾਂਗੇ। ਵੈਸੇ ਤਾਂ ਵੀਰ ਕਹਿੰਦਾ ਵੀ ਆ ਰਾਡ ਲੰਮੀ ਹੋਣ ਕਰਕੇ ਨਾ ਰੈਲਾ ਹੋ ਗਿਆ।
ਤੇ ਰੈਲਾ ਹੀ ਬਹੁਤ ਆ।
ਹਨਾ?
ਪਾਵਰ ਦੀ ਲੋੜ ਨਹੀਂ ਪੈਣੀ।
ਲੋੜ ਨਹੀਂ ਹਨਾ?
ਪਾਵਰ ਦੀ ਇਹਨੂੰ ਲੋੜ ਹੀ ਨਹੀਂ ਪੈਣੀ, ਜਿੰਨਾ ਰੈਲਾ ਇੱਕ ਹੱਥ ਨਾਲ ਉੱਦਾਂ ਹੀ ਮੁੜੀ ਜਾਂਦਾ।
ਪਤਾ ਨਹੀਂ ਚੀਜ਼ ਜਦੋਂ ਸੋਹਣੀ ਤਿਆਰ ਹੋਈ ਹੋਵੇ ਨਾ, ਮੈਨੂੰ ਵੈਸੇ ਹੀ ਬੜੀ ਚੰਗੀ ਲੱਗਦੀ, ਗੁਣੀਆਂ 'ਚ ਕੰਮ ਹੋਇਆ ਹੋਵੇ ਨਾ।
ਜੇ ਹੁਣ ਕਹਿੰਦੇ ਆਪਾਂ ਸ਼ੋਅ ਨਾ ਲਾਈ, ਉੱਦਾਂ ਹੀ ਲਈ ਫਿਰੀ।
ਨਹੀਂ, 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 ਨਹੀਂ,
ਕਈਆਂ ਬੰਦਿਆਂ ਨਿੰਜਾ ਰੱਖੇ ਆ, ਮੈਂ ਦੇਖੇ ਆ ਨਾ, ਪਰ ਸ਼ੋਅ ਨਹੀਂ ਲਾਈ, ਵਧੀਆ ਨਹੀਂ ਲੱਗਦੇ।
ਨਹੀਂ ਯਾਰ।
ਹੁਣ ਜਗਰੂਪ ਵਾਲਾ ਸੀ, ਉਹ ਸ਼ੋਅ ਤੋਂ ਬਗੈਰ ਸੋਹਣਾ ਥੋੜਾ ਲੱਗਦਾ ਸੀ। ਯਾਰ। ਸ਼ੋਅ ਚਾਹੇ ਇੱਕ ਪਾਸਾ ਲੱਗਾ, ਇੱਕ ਪਾਸੇ ਹੁਣ।
ਉਹੀ ਤਾਂ ਤੈਨੂੰ ਕਹਿਣਾ, ਚੀਜ਼ ਉਹਨੇ ਦੇਖੀ ਤੇ ਕਿੰਨਾ ਕਾਇਮ ਬਣਦਾ ਜਦੋਂ ਇਹ ਬਣਿਆ।
ਹੁਣ ਆਹ ਵੀ ਚੀਜ਼ ਆਪਾਂ ਕਵਰ ਕਰ ਦੇਣੀ ਆ।
ਹਾਂ, ਐਨ ਓਕੇ ਹੋ ਜੂ ਇਹ ਵੀ। ਚਲੋ ਉਹਨਾਂ ਨੂੰ ਮਾਰ ਫੋਨ, ਉਹਨੂੰ ਵੀ ਖੋਲਣਾ।
ਉਹ ਕਹਿੰਦੇ ਮੋਟਰਸਾਈਕਲ ਚੱਕਣ ਗਏ ਅਸੀਂ।
ਜਗਰੂਪ ਦਾ।
ਜਗਰੂਪ ਵਾਲਾ।
ਮੋਟਰਸਾਈਕਲ ਕਿੱਥੇ ਖੜਾ ਉਹਦਾ?
ਜਗਰੂਪ ਦੇ ਘਰੇ।
ਨਹੀਂ ਨਹੀਂ, ਘਰੇ ਨਹੀਂ, ਧੋਣ ਲਾਇਆ ਵਿੱਚ।
ਧੋਣ ਲਾਇਆ ਹੋਣਾ ਕਿਤੇ।
ਇੱਥੇ ਕਿਤੇ ਖੜਾ ਮੋਟਰਸਾਈਕਲ ਵੀ ਗਿਆ।
ਹਾਂ।
ਆਹ ਪਾਸ ਉਧਰ।
ਇੱਥੇ ਕੀ ਸੀਗਾ ਜੌਲ ਇੱਥੇ? ਆਹ ਪਲੇਟ ਕਰ।
ਇਹ ਜਦੋਂ ਉਹਦੀ ਗੱਡੀ 'ਚ ਹੁੰਦਾ, ਉਹਦੇ ਇੰਜਣ ਦੇ ਚੈਸੀ ਨਾਲ ਪੈਰ ਹੁੰਦੇ ਇਹਦੇ।
ਅੱਛਾ, ਹਾਂ।
ਇਹ ਖੋਲ ਦੇਣਾ ਨਾਲ।
ਇਹ ਖੋਲ ਦੇ।
ਅੱਬਲ ਮੈਂ ਕਹਿੰਦਾ ਰਹਿਣ ਦੀ ਮਾੜਾ ਮੋਟਾ, ਇਹਨੂੰ ਪੈਰ ਪੂਰ ਰੱਖਣ ਨੂੰ ਵਧੀਆ।
ਪੈਰ ਪੂਰ ਰੱਖਣ ਨੂੰ ਵਧੀਆ ਲੱਗਾ ਰਹਿੰਦੇ ਨਾਲੋਂ ਜ਼ਰੂਰ ਲਾਉਣਾ।
ਲੱਗਾ ਰਹਿੰਦੇ ਇਧਰ।
ਆਹੋ, ਜੇ ਲੋੜ ਪਊ ਆਪੇ ਲਾ ਦਿਓ, ਹਨਾ?
ਦੋ ਨਾਟ ਆ ਇਹਨਾਂ ਦਾ।
ਹਾਂ।
ਇਹ ਲੱਗਾ ਰਹਿੰਦੇ ਤੇ ਪੈਰ ਰੱਖ ਕੇ ਡੀਜ਼ਲ ਲਵਾਉਣਾ ਸੌਖਾ।
ਹਾਂ।
ਕਿਉਂ ਬਈ?
ਜਾਂ ਇਹਨੂੰ ਉਧਰ ਕਰ ਦੇ।
ਇੱਥੇ ਤੱਕ ਫੁੱਟ ਲਾ ਨਾ ਦਈਏ, ਕੁੰਡਾ ਬਣਾ ਕੇ ਲਾ ਦਈਏ ਆਰਾਮ ਨਾਲ।
ਕੁੰਡਾ ਸਿੱਧੇ ਦੋ ਪੈਰ ਰੱਖ ਕੇ ਚੜ੍ਹ ਜਿਹੜਾ ਬੰਦਾ।
ਸਿਰਾ ਹੋ ਗਿਆ ਸਿਰਾ। ਹਾਂ, ਲਓ ਜੀ, ਇੱਕ ਵਾਰੀ ਫਿਰ ਲੁੱਕ ਵੇਖ ਲਓ, ਸ਼ੋ ਅਸੀਂ ਲਾ ਦੇਣੀ ਫਿਰ। ਲਾ ਦੋ ਜੀ, ਚੱਕ ਦੋ ਫੱਟੇ। ਆਹ ਰੰਗ ਰੂਪ ਬੰਨਾ ਦਾ ਯਾਰ, ਸਾਲਾ ਪੱਲਾ ਉਹ ਵੀ ਇਹਦੇ ਨਾਲ ਦਾ ਮਿਲ ਜਾਂਦਾ ਨਾ, ਪਰ ਆਪਾਂ ਰੰਗ ਕਰਾਉਣਾ ਹੀ ਆ ਨਾ।
ਕਰਾਉਣਾ ਹੀ ਪਊਗਾ ਇੰਨਾ ਕੁ ਆਪਾਂ ਨੂੰ, ਇੰਨਾ ਕੁ ਤਾਂ ਹੁਣ ਹੀ ਕਰਾ ਲੈਣਾ।
ਕੋਈ ਨਹੀਂ।
ਘਰੇ ਹੀ ਕਰ ਲੈਣਾ ਇੰਨਾ ਕੁ।
ਮੈਂ ਜੈਂਗੋ ਬਣਾ ਦੇਣਾ ਜੈਂਗੋ। ਤੇ ਜਦੋਂ ਇਹਦਾ ਸਲੈਂਸਰ ਬਾਹਰ ਬੂਰ ਨਿਕਲ ਗਿਆ ਨਾ, ਉਦੋਂ ਹੋਰ ਚੀਜ਼ ਸਿਰਾ ਬਣੂ। ਤੇ ਜਲ ਇੱਥੋਂ ਫਿਰ ਇਹਦਾ ਸਲੈਂਸਰ ਜਿਵੇਂ ਆਪਾਂ ਕੱਢਣਾ ਇੱਥੋਂ, ਤੇ ਅੱਗੇ ਕੀ ਰਿੰਗ ਰੁੰਗ ਪਊਗਾ ਜਾਂ ਕੀ ਪਊਗਾ, ਪਾਈਪ ਬਣਾ ਕੇ ਲਾਉਣਾ?
ਨਹੀਂ, ਇਹਦਾ ਇਹਨੂੰ ਭੱਠੀ ਪਈ ਆ ਆਪਣੇ ਕੋਲ, ਜਿਹੜੀ ਨਾਲ ਆਉਂਦੀ ਆ ਟਰੱਕ ਦੇ, ਕਲੰਪ ਪੈਣਾ, ਕਲੰਪ ਪੈ ਕੇ ਇਹਨੂੰ ਮੂਹਰੇ ਮੂਹਰੇ ਜੋੜ ਦੇਣਾ ਤਾਂ ਉਹਨੂੰ ਕੰਮ।
ਅੱਛਾ।
ਮਾਰਦਾ।
ਤੇ ਜੋਲ ਇੰਜਨ ਨੂੰ ਚੈੱਕ ਕਰ ਲਿਆ ਵੀ ਇੰਜਨ ਇਹਦਾ ਪੂਰਾ ਸੈੱਟ ਆ।
ਇੰਜਣ ਐਨ ਸੈੱਟ ਆ, ਸੈੱਟ ਆ।
ਬਸ ਠੀਕ ਆ।
ਇਹ ਇੰਜਣ ਮਰਦਾ ਹੀ ਨਹੀਂ ਨਾ, ਇਹਦੀ ਕਦੀ ਕਰੈਂਕ ਘਸਦੀ ਆ, ਸਟੀਲੀ ਕਰੈਂਕ ਹੈ ਇਹਦੀ।
ਯਾਰ।
ਮੈਨੂੰ 25 ਸਾਲ ਇਹ ਇੰਜਣ ਆਇਆ ਸੀ, ਜਿਹੜਾ ਕਮਿਸ਼ਨਰ ਇੰਜਣ ਆਇਆ ਸੀ ਆਪਣੇ ਇੰਡੀਆ ਦੇ ਵਿੱਚ ਆਇਆ ਸੀ 98 ਚ, 97 ਦੇ ਲਾਸਟ ਵਿੱਚ ਇੰਜਣ ਆਇਆ ਸੀਗਾ ਹਾਂਜੀ, ਜਿਆਦਾ ਮੈਂ ਕੰਮ 'ਚ ਪਿਆ ਆ, ਸਿਰਫ ਇੱਕ ਵਾਰੀ ਕਰੈਂਕ ਟੁੱਟੀ ਵੇਖੀ, ਇੱਕ ਵਾਰੀ, ਇੱਕ ਵਾਰੀ।
ਇਹ ਵਾਲਾ। ਸਿਰਫ ਇੱਕ ਵਾਰੀ।
ਉਹ ਵੀ ਕਰੈਂਕ ਤਾਂ ਟੁੱਟੀ ਸੀ, ਉਹ ਬੰਦਿਆਂ ਨੇ ਕਦੇ ਤੇਲ ਤੋਂ ਬਗੈਰ ਚੱਲ ਗਿਆ ਪੀਸ ਕਰ, ਉਹਨਾਂ ਨੇ ਮਾਲ ਭਰ ਕੇ ਉੱਥੇ ਗ੍ਰਾਈਂਡ ਕਰਕੇ ਬਣਾਤੀ, ਸਟੈਂਡਰ ਹੀ ਬਣਾਤੀ
ਤੇ ਜੋਲ ਵੈਸੇ ਵੀ ਮੈਂ ਗੱਲ ਕਰਦਾ, ਇਹਦਾ ਇੰਜਨ ਮਰਿਆ ਵੀ ਹੋਵੇ, ਐਂ ਹੀ ਮੰਨ ਲਈਏ ਚੱਲ ਵੀ ਇੰਜਨ ਹੋਣ ਵਾਲਾ ਵੀ ਏ, ਇਹ ਤਾਂ ਵੀ ਨਹੀਂ ਜਾਣਾ ਮੇਰੇ ਹਿਸਾਬ 'ਚ, ਕਿਉਂਕਿ ਯਾਰ ਇਹ ਤੋਂ ਕੀ ਕਰ ਲਾਂਗੇ ਆਪਾਂ, ਵੱਧ ਤੋਂ ਵੱਧ ਕੀ ਕਰ ਲਾਂਗੇ?
ਰਾਜਸਥਾਨ ਚ। ਨਹੀਂ ਜਾਣਾ। ਕਈਆਂ ਬੰਦਿਆਂ ਨੂੰ ਇੱਕ ਇਹ ਇੰਜਨ ਦੀ ਖਾਸੀਅਤ ਦੱਸਾਂ, ਇਹਦੇ ਇੰਜਨ ਦੀ ਜਦੋਂ ਐਵਰੇਜ ਟੁੱਟ ਗਈ ਆ, ਸਮਝ ਲਓ ਉਹਦੇ ਰਿੰਗ ਪਾ ਦਿਓ, ਇਹਦੀ ਐਵਰੇਜ ਬਣ ਜਾਣੀ।
ਬਸ ਜੇ ਕਿਤੇ ਐਵਰੇਜ ਟੁੱਟਦੀ।
ਹਾਂ, ਇਹਨੇ ਨਾ ਬਲੋ ਮਾਰਨੀ ਆ, ਨਾ ਬਾਈਟਮ ਮੁਗਲੈਲ ਵੀ ਨਹੀਂ ਚੱਕਦਾ।
ਸੱਚ ਜੋਲ ਜੋਲ ਜੋਲ, ਸੱਚ ਮੇਰੀ ਗੱਲ ਸੁਣੀ, ਟਰੱਕ ਦੀ ਐਵਰੇਜ ਕਿੰਨੀ ਹੁੰਦੀ ਏ?
ਜੇ ਆਹ ਹੀ ਜਿਹੜਾ ਇੰਜਣ ਆ, ਜੇ ਆਪਾਂ ਕਲਕੱਤੇ ਦਾ ਗੇੜਾ ਲਾਈਏ ਅਪ ਡਾਊਨ 3.5 ਦੀ।
3-4 ਦੀ? ਹਾਂ। 3.5 ਦੀ।
ਹਾਂ, ਉਹ ਵੀ 12 ਟੈਰੀ 14 ਟੈਰੀ ਦੀ।
ਤੇ ਟਰੈਕਟਰ ਤੇ ਤਾਂ ਸਿੱਧੀ 6 ਦੀ ਹੋ ਜਾਣੀ, ਡਬਲ ਹੋ ਜਾਣੀ ਆ।
ਹਾਂ, ਫਰਕ ਪੈਂਦਾ। ਹੁਣ ਬੱਸਾਂ ਦੇ ਵਿੱਚ ਇਹਨਾਂ ਦੀ ਇਹ ਇੰਜਣ ਦੀ ਐਵਰੇਜ ਵੱਧ ਆ, ਟਾਇਰ ਛੋਟੇ ਆ, ਹਿੱਸੇ 'ਚ ਫਰਕ ਆ, ਤੋਰਾ ਵੱਧ ਆ।
ਹਾਂ,
ਇਹ ਤਾਂ ਧੋਤਾ ਚਮਕਦਾ ਕਿ ਨਹੀਂ ਤੇਰੇ ਹੁਣ ਮੈਂ ਤੈਨੂੰ
ਲਾਈਟ ਤਾਂ ਨਹੀਂ ਪਰ ਸਿੱਧੀ ਹੋਈ, ਧੋਤਾ ਹੀ ਹੋ ਗਿਆ ਕੱਲਾ।
ਤੇਰਾ ਭਲਾ ਜੇ। ਆਵੇ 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 ਤੋਤਾ, ਆਵੇ ਆਵੇ ਤੋਤਾ।
ਲਾਈਟ ਚ ਪਾਣੀ
ਲੈ ਤੁਸੀਂ ਵੀ ਕੁਛ ਨਹੀਂ ਕਰਦੇ ਨਾ।
ਆਹੋ, ਉਹ ਅਸੀਂ ਤੁਹਾਨੂੰ ਉਡੀਕਦੇ ਪਏ ਨੇ, ਅਸੀਂ ਸ਼ੋਅ ਰੱਖ ਕੇ ਵੇਖ ਲਈ ਆ।
ਤੋਂ ਰੱਖ ਕੇ ਵੀਡੀਓ ਬਣਾ ਲਈ ਆ।
ਆਏ ਹਾਂ, ਅਸੀਂ ਸ਼ੋਅ ਸ਼ਾ ਰੱਖ ਲਈ, ਅਸੀਂ ਵੇਖ ਲਿਆ ਕਿਵੇਂ ਦਾ ਲੱਗਣਾ, ਕੀ ਗੱਲਬਾਤ ਏ।
ਆਹ ਦੇਖ ਲਾ, ਫੁੱਲ ਪੱਲਾ ਰੱਖ ਕੇ ਵੀ ਲਾ ਲਿਆ ਉੱਪਰ।
ਹਾਂ, ਅਸੀਂ ਤਾਂ ਮਗਰੋਂ ਪੂਰੇ ਜੈਂਗੋ ਕੰਮ ਕਰ ਲਏ ਨੇ।
ਦਾ ਕੰਮ ਜ਼ਹਿਰੀ ਲੱਗਦਾ।
ਇੱਕ ਕੰਮ ਹੋਰ ਕਰੀਏ ਨਾਲ, ਆਪਾਂ ਇੱਥੇ ਜਾਲੀ ਦਾ ਬਣਾ ਕੇ ਨਾ ਲਾ ਦਈਏ।
ਹਾਂ, ਵੀ ਕਵਰ ਹੋ ਜੇ ਇੰਨਾ ਕੁ।
ਹਾਂ, ਜਾਲੀ ਜਾਂ ਹਾਲੈਂਡ ਦੇ ਆਉਂਦੀ।
ਚਾਹੀਦੀ ਤਾਂ ਹੈ ਵੈਸੇ ਜਾਲੀ ਇੱਥੇ, ਜਾਂ ਲਾਈ ਹੋਲੈਂਡ ਵਾਲੀ ਦਵੋ ਲੈ ਕੇ।
ਇਹਨਾਂ ਹੋਰ ਹਾਂ,
ਆਹੋ ਯਾਰ, ਜਿਹੜਾ ਆ ਨਾ ਗੈਪ ਜਿਹਾ ਪੂਰਾ ਹੋ ਜਾਊ ਇਹ ਜੋਲ, ਹਨਾ।
ਨਿਸ਼ਾਨ ਲਾਇਆ ਥੋੜਾ।
ਸੋਹਣਾ ਲੱਗੂ ਨਾਲੇ, ਨਾਲੇ ਹਵਾ ਵੀ ਅੰਦਰ ਹੋਊ ਯਾਰ।
ਚਲੋ ਦੇਖਦੇ ਆਂ, ਅਸੀਂ ਹੋਰ ਫੋਰਮੈਨੀਆਂ ਕਰ ਲਈਏ, ਉਹਨੂੰ ਬਾਹਰ ਕੱਢੀਏ ਕਿ ਅੰਦਰ ਖੋਲਣਾ ਜਗਰੂਪ ਉਹਨੂੰ?
ਉਹ ਤਾਂ ਅੰਦਰ ਹੀ ਖੋਲਣਾ ਉਹ, ਉਹਦੇ ਦੁਆਲੇ ਉਹ ਜੈਕ ਜੁਕ ਲਾਈਏ।
ਚਲੋ ਚਲੋ, ਲਾਓ ਲਾਓ ਜੈਕ।
ਜੋਰ ਸਾਹਿਬ ਸਾਨੂੰ।